ਦੀਨ ਦਰਦ ਦੁਖ ਭੰਜਣਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਵਾਹਿਗੁਰੂ ਸਾਹਿਬ ਜੀ। ਓਮ ਪੌੜੀ। ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਤਾਂ ਨਜ਼ਰੀ ਆਈਆਂ, ਜਾ ਤਿਸ ਭਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਸਹਿ ਤੁਠੇ ਨੌ ਨਿਧ ਪਾਈਆਂ, ਸਹਿ ਤੁਠੇ ਨੌ ਨਿਧ ਪਾਈਆਂ। ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ, ਸਮਰੱਥ ਗੁਰੂ ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ, ਗਿਆਨ ਦੇ ਸਾਗਰ ਗੁਰਾਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਤ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਗੁਰੂ ਸਾਹਿਬ ਨੇ ਦਇਆ ਮਿਹਰ ਕੀਤੀ ਹੈ, ਜੀਵਨ ਸਵਾਸ ਤੰਦਰੁਸਤੀਆਂ ਉਦਮ ਇਸ਼ਨਾਨ ਬਖਸ਼ਿਆ। ਆਓ ਸਤਿਗੁਰੂ ਜੀ ਦੀ ਅਸੀਸ ਪ੍ਰਾਪਤ ਕਰੀਏ, ਮਿਹਰ ਪ੍ਰਾਪਤ ਕਰੀਏ ਸ਼ਬਦ ਦੀ ਵਿਚਾਰ ਰਾਹੀਂ। ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਸੱਚੇ ਪਾਤਸ਼ਾਹ ਦੀ ਬਾਣੀ, ਜਿੰਨੀ ਵੀ ਬਾਣੀ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ, ਮਹਾਰਾਜ ਜੀ ਦੀ ਬਾਣੀ ਵਿਚਾਰਨ ਯੋਗ ਹੈ। ਵਿਚਾਰੀ ਹੋਈ ਚੀਜ਼ ਜਿਹੜੀ ਹੈ ਉਹ ਸਾਨੂੰ ਸਿੱਖਿਆ ਦਿੰਦੀ ਹੈ। ਵਿਚਾਰੀ ਹੋਈ ਚੀਜ਼ ਜਿਹੜੀ ਹੈ ਉਹ ਸਾਨੂੰ ਰਾਹ ਦੱਸਦੀ ਹੈ। ਵਿਚਾਰੀ ਹੋਈ ਚੀਜ਼ ਜਿਹੜੀ ਹੈ ਰਸਤਾ ਸੁਖਾਲਾ ਕਰਦੀ ਹੈ। ਵਿਚਾਰੀ ਹੋਈ ਚੀਜ਼ ਜਿਹੜੀ ਹੈ ਉਹ ਸਾਨੂੰ ਆਪਣੀ ਮੰਜ਼ਿਲ ਵੱਲ ਲੈ ਕੇ ਜਾਂਦੀ ਹੈ। ਜੇ ਕੋਈ ਵਿਚਾਰ ਨਾ ਕਰੇ, ਮਤਲਬ ਕਿਸੇ ਵੀ ਚੀਜ਼ ਬਾਰੇ ਵਿਚਾਰ ਨਾ ਕਰੇ, ਤੇ ਉਹ ਉਸ ਚੀਜ਼ ਵੱਲ ਜਾ ਨਹੀਂ ਸਕਦਾ, ਉਸ ਵੱਲ ਸਫਲਤਾ ਪ੍ਰਾਪਤ ਨਹੀਂ ਕਰ ਸਕਦਾ। ਸੋ ਜਿਹੜੀ ਵੀ ਚੀਜ਼ ਹੈ, ਕੋਈ ਵੀ ਮੁਖੋਂ ਨਿਕਲਿਆ ਬੋਲ ਹੈ, ਕੋਈ ਵੀ ਜ਼ਿਹਨ ਵਿੱਚ ਆ ਰਹੀ ਚੀਜ਼ ਹੈ, ਉਹ ਵਿਚਾਰ ਦੇ ਵਿੱਚ ਆ ਜਾਏ ਤੇ ਫਿਰ ਸਾਨੂੰ ਉਹਦਾ ਬਹੁਤ ਲਾਹਾ ਤੇ ਫਾਇਦਾ ਹੋ ਸਕਦਾ। ਸੋ ਗੁਰੂ ਸਾਹਿਬ ਮਿਹਰ ਕਰਨ, ਕਿਰਪਾ ਕਰਨ। ਸੋ ਸ਼ਕਾ ਅਠਾਰਵਾਂ ਤੇ ਉਸ ਦੀ ਪੌੜੀ, ਉਸ ਦੀ ਵਿਚਾਰ ਮਹਾਰਾਜ ਕਿਰਪਾ ਕਰਨ, ਸੇਵਾ ਲੈਣ।
ਪੰਕਤੀਆਂ ਆਪਾਂ ਸਰਵਣ ਕੀਤੀਆਂ ਹਨ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਮਹਾਰਾਜ ਜੀ ਕਹਿੰਦੇ ਸਤਿਗੁਰੂ ਨੂੰ ਵੱਡਾ ਕਰਕੇ ਜਾਣਨਾ ਚਾਹੀਦਾ, ਉਹ ਹੈ ਵੱਡਾ। ਬਾਣੀ ਦੀ ਅਸੀਂ ਪੰਕਤੀ ਇੱਕ ਹੋਰ ਪੜ੍ਹਦੇ ਹੁੰਦੇ ਹਾਂ ਵੀ ਸੁਣ ਵੱਡਾ ਆਖੇ ਸਭ ਕੋਈ। ਸੁਣ ਕੇ ਅਸੀਂ ਕਹਿੰਦੇ ਹਾਂ ਹਾਂਜੀ ਹਾਂਜੀ ਵੱਡਾ ਹੈ। ਸੁਣ ਕੇ ਅਸੀਂ ਕਹਿੰਦੇ ਹਾਂਜੀ ਹਾਂਜੀ ਵਿਸ਼ਾਲ ਹੈ। ਸੁਣ ਕੇ ਅਸੀਂ ਕਹਿੰਦੇ ਹਾਂਜੀ ਹਾਂਜੀ। ਆਪਾਂ ਜਿਹੜਾ ਯੂ ਐਸ ਏ ਘੁੰਮਿਆ ਆ, ਅਮਰੀਕਾ ਘੁੰਮਿਆ ਆ, ਉਹਦੇ ਵਿੱਚ ਤੇ ਜਿਹੜੇ ਇੱਕ ਨੇ ਪੜ੍ਹਿਆ ਕੇਵਲ ਉਹਦੇ ਦੱਸਣ ਵਿੱਚ ਫਰਕ ਹੋਏਗਾ। ਜਿਹੜਾ ਦੇਖ ਕੇ ਆਇਆ, ਘੁੰਮ ਕੇ ਆਇਆ, ਉਹ ਦੱਸੇਗਾ ਤੇ ਜਿਹੜਾ ਸੁਣੇਗਾ ਉਸ ਨੂੰ ਪ੍ਰੋਪਰ ਉਦੋਂ ਤੱਕ ਪਤਾ ਨਹੀਂ ਲੱਗੇਗਾ ਜਦੋਂ ਤੱਕ ਉਹ ਵੀ ਉੱਥੇ ਜਾ ਕੇ ਉਹ ਯਾਤਰਾ ਨਹੀਂ ਕਰੇਗਾ। ਹੁਣ ਜਿਹੜੀਆਂ ਸੰਗਤਾਂ ਯਾਤਰਾ ਤੇ ਜਾ ਕੇ ਆਈਆਂ ਨੇ, ਠੀਕ ਹੈ ਜੀ, ਉਹਨਾਂ ਨੂੰ ਉਹ ਫੀਲਿੰਗ ਦਾ ਪਤਾ ਹੈ, ਰਸਤੇ ਦੇ ਸਫ਼ਰ ਦਾ ਪਤਾ ਹੈ, ਜਦੋਂ ਦਰਸ਼ਨ ਕਰਕੇ ਅੰਦਰ ਬਿਰਾਗ ਆਇਆ ਹੋਏਗਾ ਉਹਨਾਂ ਨੂੰ ਪਤਾ ਹੈ। ਤੇ ਆਪਾਂ ਤੇ ਗਏ ਹੀ ਕੋਈ ਨਹੀਂ। ਜਦੋਂ ਅਸੀਂ ਵੀ ਜਾਵਾਂਗੇ, ਸਾਡੇ ਤੇ ਵੀ ਕਿਰਪਾ ਹੋਏਗੀ, ਫਿਰ ਸਾਨੂੰ ਵੀ ਪਤਾ ਲੱਗ ਜਾਏਗਾ। ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਸੋ ਇਸ ਕਰਕੇ ਜਦੋਂ ਇਨਸਾਨ ਸੁਣੀ ਹੋਈ ਚੀਜ਼, ਸੁਣਾਈ ਹੋਈ ਚੀਜ਼ ਖੁਦ ਕਰੇਗਾ, ਫਿਰ ਉਸ ਨੂੰ ਪਤਾ ਲੱਗੇਗਾ ਵੀ ਇਹ ਕੀ ਹੈ। ਕੱਲਾ ਸੁਣਨ ਦੇ ਨਾਲ ਗੱਲ ਹੋਰ ਹੈ ਤੇ ਉਹਦੇ ਵਿੱਚ ਜਾਣਨ ਦੇ ਨਾਲ ਜਾਂ ਉਹਨੂੰ ਪ੍ਰੈਕਟੀਕਲ ਕਰਨ ਦੇ ਨਾਲ ਕੋਈ ਗੱਲ ਹੋਰ ਬਣਦੀ ਹੈ। ਸੋ ਮਹਾਰਾਜ ਫਰਮਾਨ ਕਰਦੇ ਨੇ ਸਤਿਗੁਰ ਬਹੁਤ ਵੱਡਾ ਹੈ, ਇਸ ਕਰਕੇ ਉਹਨੂੰ ਵੱਡੇ ਨੂੰ ਵੱਡਾ ਜਾਣ ਕੇ ਉਹਦੀ ਸਿਫਤ ਸਲਾਹ ਕਰੋ। ਬਹੁਤ ਵੱਡਾ ਜਾਣ ਕੇ ਉਸ ਦੀ ਸਿਫਤ ਸਲਾਹ ਕਰੋ। ਕਿੱਡਾ ਕੁ ਵੱਡਾ ਕੋਈ ਅੰਦਾਜ਼ਾ ਨਹੀਂ। ਜਿਹੜਾ ਮਾਪਿਆ ਜਾਏ, ਜਿਹਦੀ ਮਿਣਤੀ ਹੋ ਜਾਏ, ਜਿਹਨੂੰ ਦੱਸ ਸਕੀਏ, ਉਹ ਰੱਬ ਨਹੀਂ। ਧਿਆਨ ਦੇਣਾ, ਜਿਸ ਚੀਜ਼ ਦੀ ਹੱਦ ਹੈ ਉਹ ਤੇ ਮਨੁੱਖ ਦੀ ਮਤਲਬ ਬੁੱਧੀ ਦੇ ਦੁਆਰਾ ਉਹ ਮਤਲਬ ਚੀਜ਼ ਬਣਾਈ ਗਈ ਹੈ, ਉਹਦੀ ਹੱਦ ਅਸੀਂ ਦੱਸ ਦਿੰਦੇ ਹਾਂ ਵੀ ਆਹ ਚੀਜ਼ ਐਕਸਪਾਇਰੀ ਡੇਟ ਜਿਹੜੀ ਇੱਥੇ ਤੱਕ ਹੈ, ਇਹ ਚੀਜ਼ ਇੰਨੀ ਚਿਰ ਚਲੇਗੀ, ਇਹ ਇੰਨੀ ਸਦੀਆਂ ਤੱਕ ਇਹ ਬਿਲਡਿੰਗ ਚਲੇਗੀ। ਪਰ ਜਦੋਂ ਅਸੀਂ ਪ੍ਰਮਾਤਮਾ ਦੀ ਗੱਲ ਕਰਦੇ ਹਾਂ ਤੇ ਪ੍ਰਮਾਤਮਾ ਨੂੰ ਅਗਮ ਅਗੋਚਰ ਬੇਅੰਤ ਬੜੇ ਨਾਵਾਂ ਦੇ ਨਾਲ ਦੱਸਿਆ, ਉਹ ਬਹੁਤ ਵੱਡਾ ਹੈ। ਇਸ ਕਰਕੇ ਉਹਨੂੰ ਕਿੱਡਾ ਕੁ ਵੱਡਾ ਹੈ ਉਹਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ। ਜਾਂ ਇੰਝ ਕਹਿ ਲਈਏ, ਬੜੀ ਸੌਖੀ ਉਦਾਹਰਨ ਮੈਂ ਦਿੰਦਾ ਹੁੰਦਾ। ਸਾਡੀ ਖੁਦ ਦੀ ਤੇ ਸਾਡੇ ਪਰਿਵਾਰ ਦੇ, ਸਾਡੇ ਬਾਪੂ ਦੀ ਇੱਜ਼ਤ ਕਿੰਨੀ ਕੁ ਵੱਡੀ ਹੈ, ਹੱਥ ਨਾਲ ਦੱਸੋਗੇ ਕਿ ਲਿਖ ਕੇ ਦੱਸੋਗੇ? ਠੀਕ ਹੈ ਜੀ। ਜਾਂ ਸਿੱਧਾ ਹੀ ਕਹਿ ਲਈਏ ਵੀ ਜਿਹੜੀ ਇੱਜ਼ਤ ਹੁੰਦੀ ਹੈ ਉਹ ਕਿੰਨੀ ਕੁ ਵੱਡੀ ਹੈ, ਅਸੀਂ ਉਹਨੂੰ ਦੱਸ ਨਹੀਂ ਸਕਦੇ। ਜਿੰਨੀ ਹੋ ਜਾਵੇ ਓਨੀ ਥੋੜ੍ਹੀ, ਬਹੁਤ ਵੱਡੀ ਹੁੰਦੀ ਹੈ। ਸਿਫਤ ਵੀ ਬਹੁਤ ਵੱਡੀ ਹੁੰਦੀ ਹੈ, ਇਹਦਾ ਕੋਈ ਮਾਪ ਤੋਲ ਅੰਦਾਜ਼ਾ ਨਹੀਂ ਹੈ। ਸੋ ਇਸ ਕਰਕੇ ਗੁਰੂ ਨੂੰ ਵੀ ਜਦੋਂ ਯਾਦ ਕਰਨਾ, ਉਹਨੂੰ ਵੱਡਾ ਸਮਝ ਕੇ ਜਿੰਨੇ ਗੁਣ ਗਾਏ ਜਾਣ ਓਨੇ ਹੀ ਥੋੜ੍ਹੇ, ਜਿੰਨੀ ਸਿਫਤ ਕੀਤੀ ਜਾਵੇ ਓਨੀ ਹੀ ਥੋੜ੍ਹੀ, ਔਰ ਕੀਤੀ ਜਾਵੇ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ। ਸੋ ਸਤਿਗੁਰੂ ਜੀ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਉਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਮਤਲਬ ਵਡਿਆਈਆਂ ਤੇ ਗੁਣ ਨੇ ਪ੍ਰਮਾਤਮਾ ਦੇ ਵਿੱਚ। ਵੱਡੇ ਨੂੰ ਜਾਣ ਕੇ ਜਾਂ ਪਹਿਚਾਣ ਕੇ ਜਾਂ ਜਪ ਕੇ ਮਨੁੱਖ ਖੁਦ ਵੱਡਾ ਹੋ ਜਾਂਦਾ। ਮਾਲਕ ਨੂੰ ਜਾਣ ਕੇ ਜਾਂ ਪਹਿਚਾਣ ਕੇ ਜਿਹੜੇ ਕੋਈ ਜਾਣਦੇ ਨੇ ਜਿਸ ਅਵਸਥਾ ਦੇ ਰਾਹੀਂ, ਉਹ ਖੁਦ ਏਡੇ ਵੱਡੇ ਹੋ ਜਾਂਦੇ ਨੇ, ਦੁਨੀਆ ਉਹਨਾਂ ਨੂੰ ਤਖਤਾਂ ਤੇ ਬਿਠਾ ਦਿੰਦੀ ਹੈ। ਕਿਉਂ? ਕਿਉਂਕਿ ਉਹਨਾਂ ਨੇ ਵੱਡੇ ਜਾਣ ਕੇ ਉਹਨਾਂ ਨੂੰ ਰੱਬ ਨਿਰੰਕਾਰ ਜਾਣ ਕੇ ਉਹਨਾਂ ਦੀ ਸੇਵਾ ਪੂਜਾ ਜਾਂ ਉਹਨਾਂ ਦਾ ਸਤਿਕਾਰ ਕੀਤਾ, ਚਾਹੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਅੱਗੇ ਅਸੀਂ ਦੇਖੀ ਜਾਈਏ, ਜਿਨ੍ਹਾਂ ਨੇ ਉਸ ਨੂੰ ਬਹੁਤ ਵੱਡਾ ਕਰਕੇ ਸਲਾਹਿਆ ਤੇ ਉਸ ਪ੍ਰਮਾਤਮਾ ਦੀਆਂ ਜਿਹੜੀਆਂ ਵਡਿਆਈਆਂ ਸੀ ਜਾਂ ਗੁਣ ਸੀ ਉਹਨਾਂ ਦੇ ਵਿੱਚ ਪ੍ਰਵੇਸ਼ ਹੋਣੇ ਸ਼ੁਰੂ ਹੋ ਗਏ। ਹਰ ਕਾ ਸੇਵਕ ਸੋ ਹਰ ਜਿਹਾ, ਜਿਸ ਵਿੱਚ ਵੱਡੀਆਂ ਵਡਿਆਈਆਂ, ਵਡਿਆਈਆਂ ਦਾ ਮਤਲਬ ਗੁਣ ਹੁੰਦਾ, ਗੁਣ ਵੀ ਹੁੰਦਾ। ਸੋ ਉਹ ਪ੍ਰਮਾਤਮਾ ਗੁਣਾਂ ਦਾ ਖਜ਼ਾਨਾ ਹੈ, ਉਸ ਦੀਆਂ ਵਡਿਆਈਆਂ ਕਰਨ ਦੇ ਨਾਲ, ਵਡਿਆਈਆਂ ਕਰਨ ਦੇ ਨਾਲ ਬੰਦੇ ਨੂੰ ਵੀ ਵਡਿਆਈ ਮਿਲ ਜਾਂਦੀ ਹੈ ਔਰ ਉਹ ਵੀ ਗੁਣਵਾਨ ਹੋ ਜਾਂਦਾ ਹੈ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਨੇ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇਹ। ਜਿਹਦੇ ਵਿੱਚ ਗੁਣ ਹੀ ਕੋਈ, ਨਾਨਕ ਨਿਰਗੁਣ, ਜਿਹਦੇ ਵਿੱਚ ਗੁਣ ਕੋਈ ਨਹੀਂ, ਗੁਣ ਕਰੇ ਉਹਨਾਂ ਨੂੰ ਗੁਣਵਾਨ ਬਣਾ ਦਿੰਦਾ। ਤੇ ਜਿਹਦੇ ਵਿੱਚ ਆਲਰੇਡੀ ਪਹਿਲਾਂ ਹੀ ਗੁਣ ਮੌਜੂਦ ਨੇ, ਉਹਨਾਂ ਨੂੰ ਹੋਰ ਉਹਨਾਂ ਨੂੰ ਹੋਰ ਜ਼ਿਆਦਾ ਦੇ ਦਿੰਦਾ, ਮਤਲਬ ਵਧਾਈ ਜਾਂਦਾ ਮਾਲਕ। ਜਿਸ ਵਿੱਚ ਵੱਡੀਆਂ ਵਡਿਆਈਆਂ ਵਡਿਆਈਆਂ ਬਹੁਤ ਗੁਣ ਨੇ, ਉਹਨੂੰ ਵੱਡਾ ਕਰਕੇ ਮਹਾਰਾਜ ਕਹਿੰਦੇ ਸੋ ਸਲਾਉਣਾ ਚਾਹੀਦਾ, ਜਪਣਾ ਚਾਹੀਦਾ। ਸਹਿ ਮੇਲੇ ਤਾਂ ਨਜ਼ਰੀ ਆਈਆਂ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜਿਹੜੇ ਉਸ ਪਤੀ ਪ੍ਰਮਾਤਮਾ ਨੂੰ ਮਿਲੇ ਹਨ ਜਾਂ ਜਿਹੜੀਆਂ ਜੀਵ ਇਸਤਰੀਆਂ ਮਿਲੀਆਂ ਹਨ ਜਾਂ ਜੇ ਕਿਸੇ ਨੇ ਉਹਦੇ ਨਾਲ ਮਿਲਾਇਆ, ਤੇ ਤਾਂ ਇਹ ਸਭ ਕੁਝ ਨਜ਼ਰੀ ਆਉਂਦਾ ਹੈ, ਤਾਂ ਇਹ ਸਭ ਕੁਝ ਦਿਸਦਾ। ਸਹਿ ਮਿਲੇ, ਜੇ ਉਸ ਪ੍ਰਭੂ ਪਤੀ ਪ੍ਰਮਾਤਮਾ ਸ਼ਾਹ ਨੂੰ ਜਾਂ ਮਿਲ ਲਿਆ ਜਾਵੇ ਜਾਂ ਕੋਈ ਮਿਲਾ ਦੇਵੇ, ਤੇ ਤਾਂ ਇਹ ਸਾਰੀਆਂ ਚੀਜ਼ਾਂ ਵਡਿਆਈਆਂ ਜਾਂ ਮਿਹਰ ਜਾਂ ਗੁਣ ਤਾਂ ਨਜ਼ਰੀ ਆਉਣਗੇ। ਜੇ ਆਪਾਂ ਉੱਥੇ ਪਹੁੰਚਾਂਗੇ ਹੀ ਨਾ ਤੇ ਉੱਥੇ ਦੀ ਫੀਲਿੰਗ ਕਿੱਦਾਂ ਲਵਾਂਗੇ? ਬੇਗਮਪੁਰਾ ਪੜ੍ਹਦੇ ਹਾਂ, ਸੱਚਖੰਡ ਪੜ੍ਹਦੇ ਹਾਂ, ਬੈਕੁੰਠ ਪੜ੍ਹਦੇ ਹਾਂ, ਹੋਰ ਕਈ ਕੁਝ ਆਪਾਂ ਪੜ੍ਹਦੇ ਹਾਂ, ਪਰ ਜੇ ਉਹ ਨਜ਼ਰੀ ਆਵੇਗਾ ਤੇ ਤਾਂ ਹੀ ਹੈ ਨਾ, ਜੇ ਉਹ ਮਹਿਸੂਸ ਹੋਵੇਗਾ ਤੇ ਤਾਂ ਹੀ ਹੈ ਨਾ। ਸਹਿ ਮੇਲੇ ਤਾਂ ਨਜ਼ਰੀ ਆਈਆਂ। ਸੋ ਉਹਨਾਂ ਨੂੰ ਹੀ ਇਹ ਵਡਿਆਈਆਂ ਤੇ ਗੁਣ ਨਜ਼ਰ ਆਉਂਦੇ ਨੇ ਜਿਹੜੇ ਸ਼ਾਹਪਤੀ ਪ੍ਰਮਾਤਮਾ ਦੇ ਨਾਲ ਮਿਲ ਜਾਂਦੇ ਨੇ। ਸੋ ਮਿਲਣ ਦਾ ਤਰੀਕਾ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿੱਥੇ ਅਸੀਂ ਬੈਠੇ ਹਾਂ, ਇਹ ਇਹ ਮਤਲਬ ਰਾਹ ਉੱਥੇ ਨੂੰ ਜਾਂਦਾ ਹੈ ਜਿਸ ਦੀ ਮਹਾਰਾਜ ਜੀ ਗੱਲ ਕਰਦੇ ਨੇ ਵੀ ਸਤ ਸੰਗਤ ਰਾਹੀਂ ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ। ਸੋ ਇਹ ਘਰ ਜਿਹੜਾ ਹੈ, ਵੈਸੇ ਇਹ ਘਰ ਹੈ ਹੀ ਸੱਚਖੰਡ। ਜੇ ਹੋਰ ਵੀ ਕੋਈ ਮੰਨਦਾ ਹੈ ਤੇ ਉਹਨੂੰ ਆਪੇ ਹੀ ਮਹਿਸੂਸ ਹੋ ਜਾਵੇਗਾ, ਫਿਰ ਕੋਈ ਕਿਸੇ ਨੂੰ ਐਦਾਂ ਦਿਖਾ ਨਹੀਂ ਸਕਦਾ, ਇਹ ਤੇ ਆਪ ਮਿਹਨਤ ਕਰਨੀ ਪਏਗੀ। ਜੇ ਕਿਸੇ ਦਾ ਬਾਪੂ ਐਮ ਬੀ ਬੀ ਐਸ ਹੈ ਨਾ, ਉਹਦੇ ਬੱਚੇ ਨੂੰ ਜੇ ਉਹ ਇਮਾਨਦਾਰੀ ਨਾਲ ਸਹੀ ਡਾਕਟਰ ਬਣਨਾ ਚਾਹੁੰਦਾ ਤੇ ਫਿਰ ਉਹਨੂੰ ਉਨੀ ਪੜ੍ਹਾਈ ਕਰਨੀ ਪਏਗੀ। ਉਹ ਉਸ ਨੂੰ ਉਦੋਂ ਹੀ ਡਿਗਰੀ ਨਹੀਂ ਦੇ ਸਕਦਾ, ਭਾਵੇਂ ਉਹਦਾ ਪਿਓ ਜਿੱਡਾ ਮਰਜ਼ੀ ਵੱਡਾ ਕੋਈ ਅਫਸਰ ਹੋਵੇ, ਚਾਹੇ ਕੋਈ ਜਿੱਦਾਂ ਜਿੱਡਾ ਮਰਜ਼ੀ ਅਧਿਕਾਰੀ ਆਈ ਪੀ ਐਸ ਆਈ ਏ ਐਸ ਹੋਵੇ, ਉਹ ਉਹਨੂੰ ਉਦੋਂ ਤੱਕ ਨਹੀਂ ਬਣਾ ਸਕਦਾ ਜਦੋਂ ਤੱਕ ਉਹ ਮਿਹਨਤ ਨਹੀਂ ਕਰਦਾ। ਬਸ ਇਸੇ ਤਰ੍ਹਾਂ ਹੀ ਸਹਿ ਮੇਲੇ ਤਾਂ ਨਜ਼ਰੀ ਆਈਆਂ। ਸੋ ਜਦੋਂ ਗੁਣ ਰੱਬ ਬਖਸ਼ਿਸ਼ ਕਰ ਦੇਗਾ, ਆਪਣੇ ਆਪ ਸਾਰੇ ਜਵਾਬ, ਸਾਰੇ ਹੱਲ, ਸਾਰੀਆਂ ਚੀਜ਼ਾਂ ਦਾ ਪਤਾ ਲੱਗਣਾ ਸ਼ੁਰੂ ਹੋ ਜਾਏਗਾ। ਜਿਵੇਂ ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਜਦੋਂ ਨਿੱਕੇ ਹੁੰਦੇ ਸੀ ਸਾਨੂੰ ਨਹੀਂ ਪਤਾ ਸੀ ਵੀ ਸਿਆਣੀਆਂ ਗੱਲਾਂ ਕੀ ਹੁੰਦੀਆਂ ਨੇ। ਜਿਉਂ-ਜਿਉਂ ਵੱਡੇ ਹੁੰਦੇ ਗਏ ਪਤਾ ਹੀ ਨਹੀਂ ਲੱਗਿਆ ਕਦੋਂ ਵੱਡੇ ਹੋ ਗਏ, ਪਤਾ ਹੀ ਨਹੀਂ ਲੱਗਿਆ ਕਦੋਂ ਸਿਆਣਪ ਆਉਂਦੀ ਗਈ ਆਉਂਦੀ ਗਈ। ਅਸੀਂ ਆਪ ਸਿੱਖ ਕੇ ਦੂਜੇ ਨੂੰ ਸਿਖਾਉਣ ਦੇ ਯੋਗ ਹੋ ਗਏ ਵੀ ਮਤਲਬ ਉਹ ਗੁਣ ਜਿਹੜੇ ਨੇ ਉਹ ਗ੍ਰਹਿਣ ਕੀਤੇ, ਚਾਹੇ ਸੰਗਤ ਰਾਹੀਂ, ਚਾਹੇ ਐਜੂਕੇਸ਼ਨ ਰਾਹੀਂ, ਚਾਹੇ ਗੁਰੂ ਦੀ ਬਾਣੀ ਪੜ੍ਹ ਕੇ, ਚਾਹੇ ਕੋਈ ਵਿਚਾਰ ਸੁਣ ਕੇ, ਇਹ ਤਾਂ ਫਿਰ ਅੱਗੇ ਵਧੇ ਨੇ। ਜਾ ਤਿਸ ਭਾਣਾ ਤਾਂ ਮਨ ਵਸਾਈਆਂ। ਸੋ ਉਸ ਦੇ ਹੁਕਮ ਦੇ ਵਿੱਚ ਉਹਦੀ ਮਿਹਰ ਦੇ ਨਾਲ ਹੀ ਗੁਣ ਜਿਹੜੇ ਨੇ ਉਹ ਵਸਦੇ ਨੇ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ।
ਸੋ ਮਹਾਰਾਜ ਜੀ ਨੇ ਆਪ ਹੀ ਕਿਰਪਾ ਕਰਕੇ ਆਪ ਹੀ ਸਮਰੱਥ ਗੁਰੂ ਸਿਰ ਹੱਥ ਧਰਿਓ, ਸਾਡੇ ਸਿਰ ਤੇ ਹੱਥ ਰੱਖਿਆ, ਸਾਨੂੰ ਵਿਵੇਕ ਬਖਸ਼ਿਆ, ਸਾਨੂੰ ਬੁੱਧੀ ਦਿੱਤੀ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਇਹ ਤੇ ਪੱਕਾ ਹੀ ਹੈ ਨਾ ਹੋ ਗਿਆ ਵੀ ਬੁਰਿਆਈਆਂ ਸਾਰਿਆਂ ਵਿੱਚ ਹਨ। ਬੁਰਿਆਈਆਂ ਜਿਹੜੀਆਂ ਸਾਰਿਆਂ ਵਿੱਚ ਹੋਣਗੀਆਂ, ਤਾਂ ਹੀ ਮਹਾਰਾਜ ਜੀ ਨੇ ਲਿਖਿਆ ਵੀ ਉਚਾਰਨ ਕੀਤਾ ਵੀ ਮਸਤਕ ਤੇ ਸਿਰ ਤੇ ਹੱਥ ਰੱਖ ਕੇ ਉਸ ਮਾਲਕ ਨੇ ਸਾਰੀਆਂ ਹੀ ਬੁਰਿਆਈਆਂ ਅੰਦਰੋਂ ਕੱਢ ਦਿੱਤੀਆਂ ਜਾਂ ਕੱਢ ਦੇਵੇਗਾ। ਕੱਢੀਆਂ ਨੇ, ਬਿਲਕੁਲ ਕੱਢੀਆਂ ਨੇ। ਜਿਉਂ-ਜਿਉਂ ਅਸੀਂ ਸਾਧ ਸੰਗਤ ਜੀ ਬਾਣੀ ਨੂੰ ਪੜ੍ਹਦੇ ਹਾਂ, ਨਿਰਮਲ ਹੁੰਦੇ ਜਾਂਦੇ ਹਾਂ, ਦਿਆਲੂ ਬਣਦੇ ਜਾਂਦੇ ਹਾਂ, ਸਾਨੂੰ ਤਰਸ ਆਉਣਾ ਸ਼ੁਰੂ ਹੋ ਜਾਂਦਾ ਹੈ। ਬੜੀਆਂ ਚੀਜ਼ਾਂ ਜਿਹੜੀਆਂ ਨੇ ਅੰਦਰ ਗੁਣ, ਰੱਬੀ ਗੁਣ ਜਿਹਨੂੰ ਕਹਿੰਦੇ ਨੇ ਵੀ ਉਹ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਇਹ ਕਿੱਦਾਂ ਹੁੰਦੇ ਨੇ? ਉਹ ਸਿਰ ਤੇ ਹੱਥ ਰੱਖਦਾ ਬਾਣੀ ਰਾਹੀਂ, ਸ਼ਬਦ ਰਾਹੀਂ, ਵਿਚਾਰ ਰਾਹੀਂ, ਨੇਮ ਰਾਹੀਂ, ਪ੍ਰੇਮ ਰਾਹੀਂ, ਤੇ ਸਾਰੀਆਂ ਹੀ ਵਿੱਚੋਂ ਬੁਰਿਆਈਆਂ ਨੂੰ, ਮਾੜੀਆਂ ਚੀਜ਼ਾਂ ਨੂੰ, ਅਲਾਮਤਾਂ ਨੂੰ, ਸਾਰੀਆਂ ਚੀਜ਼ਾਂ ਮਾੜੀਆਂ ਚੀਜ਼ਾਂ ਨੂੰ ਬਾਹਰ ਕੱਢ ਕੇ ਰੱਖ ਦਿੰਦਾ। ਇਹ ਗੁਰੂ ਦੇ ਵਿੱਚ ਗੁਣ। ਜੇ ਗੁਰੂ ਬੁਰਿਆਈਆਂ ਹੀ ਨਾ ਕੱਢੇ ਤੇ ਫਿਰ ਉਹਨੂੰ ਫਿਰ ਆਪਾਂ ਗੁਰੂ ਕਿੱਦਾਂ ਮੰਨੀਏ? ਗੁਰੂ ਦਾ ਮਤਲਬ ਇਹੀ ਇਹੀ ਹੈ ਵੀ ਹਨੇਰੇ ਤੋਂ ਪ੍ਰਕਾਸ਼ ਦੇ ਵਿੱਚ ਲੈ ਕੇ ਆਉਣਾ। ਭਗਤ ਰਵਿਦਾਸ ਜੀ ਦੇ ਇੱਥੇ ਦਾ ਕਹਿੰਦੇ ਨੇ ਵੀ ਜੇ ਤੂੰ ਮੈਨੂੰ ਇਦਾਂ ਨਾ ਕਰਦਾ, ਮੈਂ ਪਾਪ ਨਾ ਕਰਦਾ, ਤੂੰ ਬਖਸ਼ਦਾ ਨਾ। ਜੋ ਪੈ ਹਮ ਨਾ ਪਾਪ ਕਰੰਤਾ, ਐ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਦਾ? ਤੈਨੂੰ ਪਤਿਤ ਪਾਵਨ ਕਿੰਨੇ ਕਹਿਣਾ ਸੀ? ਤੇਰੇ ਨਾਮ ਨੂੰ ਪਤਿਤ ਪਾਵਨ ਕਿੰਨੇ ਕਹਿਣਾ ਸੀ? ਇਸ ਕਰਕੇ ਤੂੰ ਪਤਿਤ ਪਾਵਨ ਤਾਂ ਹੀ ਹੈ ਜੇ ਅਸੀਂ ਪਾਪੀ ਹਾਂ। ਹਉ ਪਾਪੀ ਤੂੰ ਬਖਸ਼ਣਹਾਰ, ਜੇ ਅਸੀਂ ਪਾਪੀ ਹਾਂ ਤੇ ਤੂੰ ਬਖਸ਼ਣਹਾਰ ਹੈ। ਸੋ ਉਹਦਾ ਬਿਰਦ ਹੈ, ਜੋਰ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਤ। ਦੇਖੋ, ਇਹਦਾ ਮਤਲਬ ਇਹ ਨਹੀਂ ਵੀ ਕੋਈ ਪਾਪ ਕਰੀ ਜਾਵੇ ਵੀ ਇਹ ਪੰਕਤੀ ਪੜ੍ਹੀ ਹੈ ਵੀ ਜਿਹੜਾ ਵੀ ਸ਼ਰਨ ਆਏਗਾ ਉਹਨੂੰ ਬਖਸ਼ ਲਏਗਾ, ਪਾਪੀ ਨੂੰ ਬਖਸ਼ ਦਿੰਦਾ। ਵਾਰ-ਵਾਰ ਨਹੀਂ, ਮੌਕਾ ਹੁੰਦਾ, ਵਾਰ-ਵਾਰ ਨਹੀਂ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਮਤਲਬ ਬੰਦਾ ਕਰੀ ਜਾਵੇ ਫਿਰ ਤੇ ਉਹ ਗਲਤ ਹੋ ਗਿਆ। ਇੱਕ ਵਾਰੀ ਗਲਤੀ ਹੋ ਜੇ, ਉਹਦੀ ਤੋਬਾ ਕਰੇ, ਮਾਫੀ ਮਹਾਰਾਜ ਦੀ ਉਹ ਮੰਗ ਲਏ ਤੇ ਫਿਰ ਮਹਾਰਾਜ ਬਿਲਕੁਲ ਸਹੀ ਕਰ ਦਿੰਦਾ। ਵਿੱਚੋਂ ਮਾਰ ਕੱਢੀਆਂ ਬੁਰਿਆਈਆਂ ਸਹਿ ਤੁਠੇ ਨੌ ਨਿਧ ਪਾਈਆਂ। ਸੋ ਪਾਤਸ਼ਾਹ ਆਖਰੀ ਪੰਕਤੀ ਦੇ ਵਿੱਚ ਫਰਮਾਨ ਕਰਦੇ ਨੇ, ਜਦੋਂ ਮਾਲਕ ਪ੍ਰਸੰਨ ਹੋ ਜਾਏ ਤੇ ਨੌ ਨਿਧ ਦਾ ਮਤਲਬ ਹੁੰਦਾ ਹੈ ਖਜ਼ਾਨੇ, ਨੌ ਤਰ੍ਹਾਂ ਦੇ ਖਜ਼ਾਨੇ, ਕਈ ਤਰ੍ਹਾਂ ਦੇ ਮਤਲਬ ਲਿਖੇ ਨੇ। ਸੋ ਕਹਿਣ ਦਾ ਮਤਲਬ ਵੀ ਜਿੰਨੀਆਂ ਵੀ ਚੀਜ਼ਾਂ ਨੇ ਜਿਹੜੀਆਂ ਸਾਨੂੰ ਲੋੜੀਂਦੀਆਂ ਨੇ, ਜਿਹੜੀਆਂ ਸਾਨੂੰ ਗ੍ਰਸਤੀਆਂ ਨੂੰ ਚਾਹੀਦੀਆਂ ਨੇ, ਉਹ ਸਾਰੀਏ ਹੀ ਖਜ਼ਾਨੇ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਹੈ, ਜਦੋਂ ਉਹ ਤੁੱਠ ਜਾਏ, ਜਦੋਂ ਉਹ ਕਿਰਪਾ ਦੇ ਘਰ ਦੇ ਵਿੱਚ ਆ ਜਾਏ ਤੇ ਫਿਰ ਮਹਾਰਾਜ ਕਹਿੰਦੇ ਨੌ ਨਿਧ ਪਾਈਆਂ।
ਨੌ ਨਿਧ ਪਾਈਆਂ, ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ। ਇੰਨਾ ਮਹਾਰਾਜ ਜੀ ਦੇ ਦਿੰਦਾ, ਨਾ ਧਨ ਦੀ ਕਮੀ ਆਉਂਦੀ ਹੈ, ਨਾ ਕਿਸੇ ਮਤਲਬ ਚੀਜ਼ ਦੀ ਥੋੜ ਆਉਂਦੀ ਹੈ, ਕਿਸੇ ਵੀ ਚੀਜ਼ ਦੀ ਨਹੀਂ। ਵਡਿਆਈ ਲਾ ਲਓ, ਇੱਜ਼ਤ ਮਾਨ ਲਾ ਲਓ, ਸਾਰਾ ਕੁਝ ਉਸ ਨੂੰ ਜਿਹੜਾ ਹੈ ਉਹ ਮਿਲਦਾ ਹੈ। ਸੁੱਤੇ ਸਿੱਧ ਜਿਹਨੂੰ ਅਸੀਂ ਕਹਿੰਦੇ ਹਾਂ ਨਾ ਵੀ ਪਤਾ ਹੀ ਨਹੀਂ ਲੱਗਦਾ, ਉਹ ਆਪਣੇ ਆਪ ਹੀ ਸਾਨੂੰ ਮਿਲੀ ਜਾਂਦਾ, ਸਾਡੇ ਕੋਲ ਆਈ ਜਾਂਦਾ। ਬਰਕਤ ਬਹੁਤ ਵੱਡੀ ਚੀਜ਼ ਹੈ। ਬਰਕਤ ਜਿਹੜੀ ਹੈ ਨਾ, ਕਰੋੜਾਂਪਤੀ ਲੋਕਾਂ ਦੇ ਕੋਲ ਪੈਸਾ ਹੈ ਪਰ ਬਰਕਤ ਨਹੀਂ ਹੈ। ਬਰਕਤ ਮਿਹਨਤ ਦੇ ਨਾਲ, ਖਿਮਾ ਕਰਨਾ, ਬਰਕਤ ਮਿਹਨਤ ਦੇ ਨਾਲ ਜਾਂ ਚਤੁਰਾਈ ਦੇ ਨਾਲ ਜਾਂ ਕਿਸੇ ਹੋਰ ਚੀਜ਼ ਦੇ ਨਾਲ ਬਰਕਤ ਨਹੀਂ ਆਉਂਦੀ, ਬਰਕਤ ਬਖਸ਼ਿਸ਼ ਦੇ ਨਾਲ ਆਉਂਦੀ ਹੈ। ਬੜਾ ਕੁਝ ਅਸੀਂ ਜਮ੍ਹਾਂ ਕਰ ਲਿਆ, ਬੜਾ ਕੁਝ ਇਕੱਠਾ ਕਰ ਲਿਆ, ਪਰ ਉਹਦੇ ਵਿੱਚ ਬਰਕਤ ਰਹੇ ਇਹਦੇ ਲਈ ਬਖਸ਼ਿਸ਼ ਚਾਹੀਦੀ ਹੈ। ਜਿੰਨਾ ਸਾਨੂੰ ਦਿੱਤਾ ਥੋੜੇ ਵਿੱਚ ਹੀ ਬਰਕਤ ਰੱਬ ਪਾ ਦੇਵੇ, ਤੇ ਇਹ ਬਖਸ਼ਿਸ਼ ਦੇ ਨਾਲ ਹੀ ਆਉਂਦੀ ਹੈ। ਥੋੜੇ ਵਿੱਚ ਹੀ ਮਹਾਰਾਜ ਬਹੁਤ ਬਰਕਤ ਦੇ ਦਿੰਦਾ, ਉਹਨੂੰ ਬੜਾ ਹੀ ਵਧਾ ਦਿੰਦਾ। ਤੇ ਜਿੱਥੇ ਬਰਕਤ ਨਹੀਂ, ਉਹ ਬਹੁਤੇ ਵਾਲੇ ਵੀ ਦੁਨੀਆ ਦੇ ਵਿੱਚ ਕਈ ਵਾਰ ਕਲਪਦੇ ਨੇ, ਰੋਂਦੇ ਨੇ। ਇਹ ਮਤਲਬ ਮਤਲਬ ਇਹ ਹੁੰਦਾ ਵੀ ਉਹਨਾਂ ਦੇ ਕੋਲ ਬਰਕਤ ਨਹੀਂ, ਸੰਤੋਖ ਨਹੀਂ, ਸਬਰ ਨਹੀਂ। ਪਰ ਜਿਹੜਾ ਗੁਰੂ ਦਾ ਪਿਆਰਾ, ਜਿਹਦੇ ਵਿੱਚੋਂ ਬੁਰਿਆਈਆਂ ਨੂੰ ਰੱਬ ਕੱਢ ਦਿੰਦਾ ਕਿਰਪਾ ਕਰਕੇ, ਤੇ ਉਹਦੇ ਤੇ ਤੁੱਠ ਜਾਂਦਾ, ਉਹਦੇ ਤੇ ਮਿਹਰ ਕਰ ਜਾਂਦਾ ਅਤੇ ਉਹਨੂੰ ਨੌ ਨਿਧ, ਉਹਨੂੰ ਖਜ਼ਾਨੇ ਬਖਸ਼ ਦਿੰਦਾ, ਕਿਸੇ ਚੀਜ਼ ਦੀ ਤੋਟ ਨਹੀਂ ਆਉਂਦੀ। ਸੋ ਇਹ ਸੀ ਸਤਿ ਸੰਗਤ ਜੀ, ਪੂਰਾ ਕੰਪਲੀਟ ਹੋਇਆ ਅਠਾਰ੍ਹਵੀਂ, ਮਤਲਬ ਅਠਾਰ੍ਹਵਾਂ ਛਕਾ ਵਿਦ ਪੌੜੀ। ਸੋ ਉੱਨੀਵਾਂ ਉੱਨੀਵਾਂ ਛਕਾ ਕੱਲ੍ਹ ਨੂੰ ਆਰੰਭ ਕਰਾਂਗੇ। ਗੁਰੂ ਸਾਹਿਬ ਮਿਹਰ ਕਰਨ। ਜੋ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤਾ, ਇਹਦਾ ਭਾਵ ਅਰਥ ਸਾਡੇ ਹਿਰਦੇ ਵਿੱਚ ਵਸੇ, ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰੇ, ਹਰ ਮੈਦਾਨ ਫਤਿਹ ਕਰੇ। ਸੋ ਅੱਜ ਦੇ ਚਾਹ ਦੇ ਲੰਗਰਾਂ ਦੀ ਸੇਵਾ ਸਤਿਕਾਰਯੋਗ ਸੂਬੇਦਾਰ ਗੁਰਨਾਮ ਸਿੰਘ ਜੀ, ਉਹਨਾਂ ਦੇ ਪਰਿਵਾਰ ਨੇ ਸ਼ੁਕਰਾਨਾ ਕੀਤਾ, ਬੜੀ ਸ਼ਰਧਾ ਨਾਲ, ਬੜੇ ਪ੍ਰੇਮ ਨਾਲ ਸੇਵਾ ਕੀਤੀ ਹੈ। ਗੁਰੂ ਸਾਹਿਬ ਕੀਤੀ ਸੇਵਾ ਸਫਲੀ ਕਰੇ, ਖੁਸ਼ੀਆਂ, ਤੰਦਰੁਸਤੀਆਂ, ਨਾਮਦਾਨ, ਚੜ੍ਹਦੀਆਂ ਕਲਾਂ ਬਖਸ਼ੇ, ਸਰਬੱਤ ਦੀ ਹਾਜ਼ਰੀ ਪ੍ਰਵਾਨ ਕਰੇ। ਆਪ ਜੀ ਵੱਲੋਂ ਗੁਰਬਾਣੀ ਦਾ ਸਤਿਕਾਰ ਕੀਤਾ, ਵਿਚਾਰ ਕਥਾ ਦਾ ਸਤਿਕਾਰ ਕੀਤਾ, ਬੇਅੰਤ ਮਾਇਆ ਭੇਟ ਕੀਤੀ। ਮਹਾਰਾਜ ਜੀ ਤੁਹਾਡੀ ਤਿਲ ਤਿਲ ਭੇਟ ਨੂੰ ਬਰਕਤਾਂ ਬਖਸ਼ਿਸ਼ਾਂ ਵਿੱਚ ਬਦਲੇ ਔਰ ਚੜ੍ਹਦੀਆਂ ਕਲਾਂ ਬਖਸ਼ੇ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।